ਕਿਵੇਂ ਆ ਓਏ?
ਠੀਕ ਆ।
ਯਾਰ ਆਹ 10 ਕੁ ਮਿੰਟ ਮੇਰੇ ਨਾਲ ਮੇਰਾ ਝੋਨਾ ਵੇਖ ਕੇ ਆ, ਮੈਨੂੰ ਨਾ ਮਾੜਾ ਲੱਗਦਾ, ਕੋਈ ਮੰਜਣ ਮੁੰਜਣ ਹੋਰ ਸਿੱਟ ਦਈਏ ਉਹਦੇ ਚ।
ਉਹ ਯਾਰ ਮੈਂ ਪੱਠੇ ਵੱਢ ਕੇ ਪਾਉਣੇ ਆ, ਅੱਗੇ ਹੀ ਕਵੇਲਾ ਹੋਈ ਜਾਂਦਾ। ਬਾਕੀ ਮੈਂ ਸੜਕ ਤੇ ਲੰਘਦੇ ਨੇ ਵੇਖਿਆ ਕਈ ਵਾਰੀ, ਵਧੀਆ ਤਾਂ ਖੜਾ ਯਾਰ।
ਉਹ ਨਹੀਂ ਨਹੀਂ, ਸੜਕ ਉੱਤੋਂ ਦੀ ਜਾਂਦਿਆਂ ਦੀ ਹੋਰ ਗੱਲ ਆ, ਉਹ ਨਿਗਾਹ ਨਹੀਂ ਵੱਜਦੀ, ਫਸਲ ਦੇ ਵਿੱਚ ਵੜ ਕੇ ਹੋਰ ਪਤਾ ਲੱਗਦਾ। ਤੂੰ ਆ ਜਾ, 10 ਮਿੰਟ ਲੱਗਣੇ ਆ, ਮੈਂ ਤੈਨੂੰ ਛੱਡ ਜੂੰ।
ਉਹ ਯਾਰ ਚੱਲ ਯਾਰ।
ਆਹ ਦੇਖ ਜਿੰਦਰਾ, ਹਜੇ ਨਾ ਅਸਲ 'ਚ ਝੋਨੇ ਨੇ ਛਾਂ ਜੀ ਕਰੀ ਨਹੀਂ ਪੂਰੀ। ਯਾਰ ਜੇ ਕੋਈ ਨਵੀਂ ਵੈਰਾਈਟੀ ਆਈ ਆ, ਉਹ ਦੱਸ, ਆਪਾਂ ਸਿੱਟ ਗਏ ਇਹਦੇ 'ਚ।
ਯਾਰ ਬਹੁਤ ਸੋਹਣਾ ਝੋਨਾ ਖੜਾ, ਵਧੀਆ ਬੂਟਾ ਮਾਰਿਆ, ਐਵੇਂ ਕਾਹਤੋਂ ਖਰਚਾ ਕਰਦਾ ਯਾਰ?
ਯਾਰ ਮੇਰਾ ਨਾ ਮਨ ਜਾ ਖੜਦਾ ਨਹੀਂ, ਮੈਨੂੰ ਲੱਗਦਾ ਪਾਉਣਾ ਪੈਣਾ ਇਹ 'ਚ ਕੋਈ ਨਾ ਕੋਈ ਹੋਰ ਥੋੜਾ ਜਿਹਾ।
ਚੱਲ ਪਾ ਦੇ, ਤੇਰੀ ਮਰਜ਼ੀ ਆ ਯਾਰ, ਊਂ ਤਾਂ ਬਹੁਤ ਸੋਹਣਾ ਖੜਾ ਝੋਨਾ ਤਾਂ।
ਕਿਵੇਂ ਆ ਆਕਾਸ਼?
ਉਹ ਠੀਕ ਆ।
ਉਹ ਯਾਰ ਮੇਰੇ ਨਾਲ ਨਾ 10 ਕੁ ਮਿੰਟ ਚੱਲ, ਮੇਰਾ ਝੋਨਾ ਵੇਖ ਕੇ ਆ, ਮੈਨੂੰ ਨਾ ਥੋੜਾ ਜਿਹਾ ਨਰਮ ਲੱਗਦਾ।
ਉਹ ਮੇਰੇ ਕੋਲ ਟਾਈਮ ਯਾਰ ਕਿੱਥੇ, ਮੈਂ ਤਾਂ ਤੇਰੇ ਸਾਹਮਣੇ ਹੁਣ ਟਰੰਮੀ ਚੱਕੀ ਆ, ਵਿਹਲਾ ਹੋ ਕੇ। ਮੈਂ ਤਾਂ ਵੱਟਾਂ ਤੇ ਸਪਰੇਅ ਮਾਰਨ ਚੱਲਿਆ।
ਓਏ ਆ ਜਾ ਯਾਰ, 10 ਤਾਂ ਮਿੰਟ ਲੱਗਣੇ ਆਉਣ ਜਾਣੀ ਆ, ਮੈਂ ਤੈਨੂੰ ਛੱਡ ਗਿਆ ਨਾ ਹੁਣੇ ਹੀ।
ਉਹ ਦਵਾਈ ਦੂਈ ਵੀ ਆ, ਡਰੰਮੀ ਵੀ ਆ ਕੋਲੇ ਮੇਰੇ।
ਓ ਯਾਰ ਡਰੰਮੀ ਇੱਥੇ ਲਾ ਕੇ ਰੱਖ ਦੇ, ਇਹਨੂੰ ਕਿਹੜਾ ਕੋਈ ਚੱਕਦਾ ਹੈ। ਹੁਣ ਛੱਡ ਜਾਣਾ ਤੈਨੂੰ ਮੈਂ। ਯਾਰ ਆਹ ਦੇਖ ਕਾਸ਼, ਝੋਨਾ ਨਾ ਫਸਿਆ ਜਾ ਖੜਾ ਯਾਰ।
ਉਹ ਨਹੀਂ ਯਾਰ, ਲਵਾ ਤਾਂ ਖੜਾ ਕੱਚਾ ਕੱਚਾ ਪੂਰਾ।
ਯਾਰ ਨਹੀਂ, ਮੇਰਾ ਪਤਾ ਕੀ ਆਂਹਦਾ ਮਨ, ਅੱਧੀ ਬੋਰੀ ਯੂਰੀਆ ਦੀ ਕਿੱਲੇ ਦੀ ਹੋਰ ਮਾਰਾਂ ਮੈਂ।
ਉਹ ਵੈਸੇ ਲੋੜ ਤਾਂ ਹੈ ਨਹੀਂ ਧੀਰੇ ਯਾਰ, ਬਾਕੀ ਤੇਰੀ ਮਰਜ਼ੀ ਆ।
ਨਹੀਂ ਦੇਖਦਾ ਮੈਂ ਸਿੱਟੂਗਾ ਰੇਹ ਤਾਂ। ਉਹ ਜਿੰਦਰਾ ਕਿਵੇਂ ਆ?
ਠੀਕ ਆ।
ਉਹ ਯਾਰ 10 ਕੁ ਮਿੰਟ ਮੇਰੇ ਨਾਲ ਚੱਲ, ਮੇਰਾ ਨਾ ਝੋਨਾ ਵੇਖ ਕੇ ਆ। ਯਾਰ ਮੈਂ ਨਾ ਅਸਲ 'ਚ ਦਚਿੱਤੀ ਚ ਆ, ਮੇਰਾ ਝੋਨਾ ਫਸਿਆ ਜਾ ਖੜਾ, ਤੁਰਦਾ ਹੀ ਨਹੀਂ ਯਾਰ।
ਯਾਰ 4 ਦਿਨ ਪਹਿਲਾਂ ਤਾਂ ਵੇਖ ਕੇ ਆਇਆ, ਵਧੀਆ ਤੇਰਾ ਝੋਨਾ ਸੀ, ਇਦੂੰ ਬਾਅਦ ਤੂੰ ਰੇਹ ਪਾਤੀ, ਚੰਗਾ ਹੀ ਹੋਇਆ ਹੋਊ। ਮੈਂ ਰੇਹ ਲਾਈ ਬੈਠਾ ਪਾਉਣ ਲੱਗਦਾ, ਜੇ ਨਾ ਪਈ ਇਹ ਪਾਣੀ ਛੱਡ ਜੂ ਯਾਰ।
ਉਹ ਯਾਰ ਦੋ ਬੰਦਿਆਂ ਦੀ ਰਾਇ ਤਾਂ ਬਈ ਦੋਵਾਂ ਦੀ ਹੁੰਦੀ ਐ, ਕਾਹਤੋਂ ਕਰਦਾ ਹੁਣ? ਆ ਜਾ ਯਾਰ। ਓਏ ਆ ਜਾ, ਹੁਣ ਛੱਡ ਜਾਨਾ।
ਉਹ ਹੱਥ ਧੋ ਲੈਣ ਦੇ।
ਆਹ ਦੇਖ ਯਾਰ, ਆਹ ਕਿਆਰਾ ਜਿਹੜਾ ਮੈਨੂੰ ਪੀਲਾ ਲੱਗਦਾ ਥੋੜਾ ਜਿਹਾ।
ਉਹ ਤੂੰ ਕਿਵੇਂ ਆਇਆ ਓਏ?
ਉਹ ਮੈਨੂੰ ਯਾਰ ਤੜਕੇ ਦਾ ਫੋਨ ਲਾਈ ਜਾਂਦਾ ਸੀ, ਕਹਿੰਦਾ ਝੋਨਾ ਵੇਖ ਕੇ ਜਾ, ਮੇਰਾ ਟਾਈਮ ਹੀ ਹੁਣ ਲੱਗਿਆ।
ਓਏ ਚਾਰ ਵਾਰੀ ਮੈਂ ਆ ਗਿਆ, ਵਧੀਆ ਇਹਦਾ ਝੋਨਾ ਖੜਾਗਾ।
ਉਹ 10 ਵਾਰੀ ਮੈਂ ਵੇਖ ਗਿਆ ਭਰਾਵਾ, ਉਹ ਨਾ ਕੋਈ ਕੰਮ ਕਰਨ ਦਿੰਦਾ ਯਾਰ।
ਓਏ ਸਹੀ ਮੈਂ ਨਾ ਐਤਕੀਂ ਦਾ ਹੋ ਗਿਆ ਝੋਨਾ ਚੰਗਾ, ਇਹ ਅੱਧੇ ਪਿੰਡ ਨੂੰ ਗਧੀ ਗੇੜੇ ਪਾਈ ਫਿਰਦਾ।
ਉਹ ਜੇ ਐਤਕੀਂ ਇਹਦਾ ਆਹੀ ਝੋਨਾ ਮਾੜਾ ਹੁੰਦਾ, ਆਪਾਂ ਨੂੰ ਵਿਖਾਉਣ ਦੀ ਤਾਂ ਦੂਰ ਦੀ ਗੱਲ ਆ, ਇਹਨੇ ਐਂ ਹੋਇਆ ਫਿਰਨਾ ਸੀ ਜਿਵੇਂ ਕੁੱਤੇ ਦੇ ਕੰਨ 'ਚ ਕੀੜੇ ਪਏ ਹੁੰਦੇ ਆ।
ਮਾੜਾ ਇਹਦਾ ਝੋਨਾ ਫੇਰ ਹੋ ਜਾਣਾਗਾ, ਜੇ ਸਾਨੂੰ ਲੋਕਾਂ ਨੂੰ ਵਿਖਾ ਵਿਖਾ ਨਜ਼ਰਾਂ ਲਵਾਊ ਇਹ। ਆਇਆ ਛੱਡਿਆ।